ਆ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਗੁਰਦੁਆਰਾ ਅਕਾਲਸਰ ਸਾਹਿਬ ਪਿੰਡ ਢਪਾਲੀ ਦੇ ਵਿੱਚ ਲੱਗਿਆ। ਤੇ ਇਹਨੂੰ ਜੇ ਮੈਂ ਦੱਸਾਂ ਵੀ ਡਿਜ਼ਾਈਨ ਕਿਹਨੇ ਕੀਤਾ ਤੇ ਤਿਆਰ ਕਿੱਥੋਂ ਹੋਇਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਜਿਉਂਦ, ਤੇ ਇੱਥੇ ਬਦਿਆਲਾ ਰੋਡ ਤੇ ਹਾਈ ਸਕੂਲ ਦੇ ਕੋਲ ਕਲਾਸੀਕਲ ਇੰਟੀਰੀਅਰ ਹੱਬ ਵਾਲੇ ਬਾਈ ਹਵੇਲੀਆਂ ਦੇ, ਕੋਠੀਆਂ ਦੇ, ਘਰਾਂ ਦੇ ਫੈਂਸੀ ਗੇਟ ਤਿਆਰ ਕਰਦੇ ਆ। ਤੇ ਇਹ ਲੱਕੜ
ਭਗਵਾਨ ਦੀ ਵਰਤੀ
ਤੇ ਇਹਨੂੰ ਲੱਕੜ ਨੂੰ ਵਰਤਣ ਤੋਂ ਪਹਿਲਾਂ ਭੱਠੀ ਦੇ ਵਿੱਚ ਸੁਕਾਇਆ ਜਾਂਦਾ। ਕਹਿੰਦੇ ਤਿੰਨ ਕੁ ਮਹੀਨੇ ਦਾ ਸਮਾਂ ਲੱਗ ਗਿਆ ਇਸ ਗੇਟ ਦੀ ਲੱਕੜ ਨੂੰ ਸੁਕਾਉਣ ਦੇ ਲਈ, ਤੇ ਫਿਰ ਉਹ ਤੋਂ ਬਾਅਦ ਜਿਹੜਾ ਗੇਟ ਤਿਆਰ ਕੀਤਾ ਜਾਂਦਾ ਹੈ। ਤੇ ਬਹੁਤ ਸੋਹਣੀ ਲੁੱਕ ਹੈ, ਕਲਾਸੀਕਲ ਡਿਜ਼ਾਈਨ ਹੈ। ਤੇ ਅੱਜ ਗੇਟ ਲੱਗ ਰਿਹਾ ਸੀ, ਨਾਲੇ ਤਾਂ ਸੇਵਾ ਦਾ ਮੌਕਾ ਮਿਲਿਆ, ਨਾਲ ਦੀ ਨਾਲ ਆਪਾਂ ਨਾਲ ਦੀ ਨਾਲ ਆਪਾਂ ਕੁਝ ਕਲਿੱਪਸ ਇਕੱਠੇ ਕੀਤੇ ਸੀ ਤਾਂ ਕਿ ਕਿਸੇ ਭਰਾ ਨੇ ਜੇ ਬਣਵਾਉਣਾ ਹੋਵੇ ਤਾਂ ਬਾਈ ਵਰਗਿਆਂ ਦਾ ਨੰਬਰ ਸਕਰੀਨ ਦੇ ਉੱਪਰ ਦੇ ਦਿੱਤਾ। ਕਲਾਸੀਕਲ ਇੰਟੀਰੀਅਰ ਹੱਬ ਦੇ ਨਾਂ ਤੇ ਪਿੰਡ ਜਿਉਂਦ ਦੇ ਵਿੱਚ ਬਾਈ ਕੰਮ ਕਰਦੇ ਨੇ। ਤੁਸੀਂ ਇਹਨਾਂ ਨੂੰ ਸੇਵਾ ਦਾ ਮੌਕਾ ਦੇ ਸਕਦੇ ਹੋ। ਕੰਮ ਬਹੁਤ ਵਧੀਆ ਤੇ ਬੰਦੇ ਵੀ ਬਹੁਤ ਵਧੀਆ। ਕਰੋ ਫਿਰ ਸੰਪਰਕ ਤੇ ਬਣਾਓ ਕਲਾਸੀਕਲ ਡਿਜ਼ਾਈਨ ਦੇ।